ਨਾ ਮੇਰੇ ਤੋਂ ਬੈਠਾ ਜਾਂਦਾ, ਨਾ ਮੇਰੇ ਤੋਂ ਖੜਾ ਜਾਂਦਾ, ਨਾ ਪਾਣੀ ਰੋਟੀ ਖਾਧੀ ਜਾਂਦੀ ਮੇਰੇ ਤੋਂ।
ਗੁਰੂਆਂ ਦੀ ਕੁੱਲ ਗੋਤ ਦੇ ਵਿੱਚੋਂ ਆ ਅਸੀਂ, ਪਰ ਹੁਣ ਗੂੰ ਮੂਤ ਨਾਲ ਲਿਬੜੇ ਹੋਏ ਪਏ ਆ, ਚੀਕਾਂ ਮਾਰੀ ਜਾਂਦੇ ਆ, ਕੋਈ ਸੁਣਨ ਵਾਲਾ ਨਹੀਂ।
ਨਾਨਕ ਦੇਵ ਜੀ 13ਵੀਂ ਪੀੜ੍ਹੀ ਚੋਂ ਅਸੀਂ।
ਗੁਰੂ ਨਾਨਕ ਦੇਵ ਜੀ ਮਹਾਰਾਜ ਦੀ 13ਵੀਂ ਪੀੜ੍ਹੀ ਦੇ ਵਿੱਚੋਂ ਆ ਮਾਤਾ ਕਹਿੰਦੀ ਅਸੀਂ। ਹਾਂ, ਕਿੰਨੇ ਬੱਚੇ ਆ ਤੁਹਾਡੇ?
ਇੱਕੋ ਹੀ ਬੇਟਾ ਜੀ।
ਕਿੱਥੇ ਆ ਉਹ?
ਕੈਨੇਡਾ ਦੇ ਤਾਂ ਨਹੀਂ ਪੁੱਛਦਾ ਪਿਆ ਸਾਨੂੰ।
ਕੈਨੇਡਾ ਰਹਿੰਦਾ। ਦੇਖੋ ਬਾਪੂ ਤੇ ਬੇਬੇ ਦੀਆਂ ਫੋਟੋਆਂ ਜੀ ਤੇ ਅੱਜ ਦੀਆਂ ਫੋਟੋਆਂ।
ਇੱਕੋ ਇੱਕ ਹੈਗਾ।
ਸ਼੍ਰੀ ਰਾਮਦਾਸ ਮਹਾਰਾਜ ਦੇ ਘਰੋਂ ਆਇਆ ਇਹ ਜੋੜਾ।
ਬੜੀਆਂ ਸੁੱਖ, ਬੜੀਆਂ ਸੁੱਖ, ਬੜੀਆਂ ਸੁੱਖਾਂ, ਬੜੀਆਂ ਸੁੱਖ, ਬੜੀਆਂ ਸੁੱਖਾਂ ਸੀ।
ਆਹ ਪੁੱਤ ਕੈਨੇਡਾ ਬੈਠਾ ਬੇਬੇ ਦਾ, ਪੁੱਛਦਾ ਨਹੀਂ ਹੁਣ ਬਾਈ, ਕਮਾਲ ਹੋ ਗਈ ਯਾਰ।
ਬੰਦੇ ਸੋਢੀ ਹੁੰਦੇ ਆ ਪਰਿਵਾਰ ਚ, ਬੇਦੀ ਸੋਢੀ ਹੁੰਦੇ ਆ, ਗੰਦਾਂ ਦੇ ਵਿੱਚ ਪਏ ਨੇ।
ਪਰ ਮਾਂ ਤੇਰੇ ਪੇਕੇ, ਤੇਰੇ ਸਹੁਰੇ,
ਮੇਰੇ ਪੇਕੇ ਸਹੁਰੇ ਨਹੀਂ, ਮੇਰੇ ਮਾਂ ਪਿਓ ਵੀ ਪੂਰੇ ਹੋ ਗਏ ਕਦੋਂ ਦੇ।
ਭਰਾ ਤੇਰੇ?
ਭਰਾ ਵੀ ਸੀ, ਉਹ ਵੀ ਖਤਮ ਹੋ ਗਿਆ, ਭੈਣਾਂ ਵੀ ਖਤਮ ਹੋ ਗਿਆ। ਕੋਈ ਕਿਸੇ ਨਾਲ ਨਹੀਂ ਬੋਲਦਾ, ਚਾਹੇ ਕੋਈ ਮਰੋ ਕੋਈ ਜੀਵਨ, ਜਿਸ ਤਰ੍ਹਾਂ ਵੀ ਆਪਣੀ ਹਾਲਤ 'ਚ ਆਪ ਹੀ ਰਹੋ।
ਕੱਪੜੇ ਲਾਹ ਕੇ ਨੰਗੇ ਹੋ ਕੇ ਮਹੱਲੇ 'ਚ ਤੁਰੇ ਫਿਰਦੇ ਆ। ਬੇਟਾ ਕੈਨੇਡਾ 'ਚ ਆ, ਦੋਨੋਂ ਜਾਣੇ ਹੀ ਇੱਥੇ ਰਹਿ ਰਹੇ ਆ।
ਤੇ ਕੋਈ ਇਹਨਾਂ ਨੇ ਇੰਨਾ ਪੈਸਾ ਹੁੰਦਾ ਸੀ, ਅਸੀਂ ਇੱਕ ਚੀਜ਼ ਕੋਈ ਵੀ ਲੈਣੀ ਹੋਵੇ 10 ਵਾਰੀ ਲੈਂਦੀ ਸੀ। ਬੇਟੇ ਨੂੰ ਕਹਿੰਦੇ ਨੇ ਲੈ ਲਾ ਤੂੰ, ਕੋਈ ਗੱਲ ਨਹੀਂ, ਲੈ ਲਾ ਤੂੰ, ਫਿਕਰ ਨਾ ਕਰ, ਅੱਜ ਅਸੀਂ ਕਿ ਪੈਸੇ ਨੂੰ ਤਰਸਦੇ ਆ।
ਤੇ ਅੱਜ ਰੱਬ ਐਸਾ ਵਕਤ ਨਾ ਕਿਸੇ ਦਾ ਪਾਵੇ। ਆ ਕੱਪੜੇ ਮਾਤਾ ਦੇ ਦੇਖੋ, ਸਾਰੇ ਗੰਦ ਨਾਲ ਲਿਬੜੇ ਪਏ ਆ।
ਕਿੰਨੇ ਦਿਨ ਹੋ ਗਏ।
ਬਾਪੂ ਦੀ ਬੁਰੀ ਹਾਲਤ ਆ, ਸਿਰ 'ਚ ਜਟਾਵਾਂ ਬੱਝੀਆਂ ਪਈਆਂ। ਇਸ ਟਾਈਮ ਬਾਪੂ ਜੀ ਤੇ ਮਾਤਾ ਜੀ ਦੀ ਹਾਲਤ ਬਹੁਤ ਤਰਸਯੋਗ ਆ, ਬਹੁਤ ਮਾੜੀ ਆ। ਅੱਜ ਵੀ ਮਾਂ ਵਿਚਾਰੀ ਆਪਣੇ ਪੁੱਤ ਲਈ ਕਹਿੰਦੀ ਆ ਵੀ ਉਹਦਾ ਕਸੂਰ ਕੋਈ ਨਹੀਂ, ਉਹ ਤਾਂ ਆਪ ਉੱਥੇ ਫਸਿਆ ਬੈਠਾ। ਇਹਨਾਂ ਦੀ ਸੇਵਾ ਕਰਨ ਦਾ ਬਲ ਬਖਸ਼ਿਓ, ਇਹਨਾਂ ਨੂੰ ਅਸੀਂ ਆਪਣੇ ਮਾਂ ਬਾਪ ਵਾਂਗ ਸੰਭਾਲ ਸਕੀਏ, ਇਹਨਾਂ ਦੀ ਸੇਵਾ ਕਰ ਸਕੀਏ।
ਇਹ ਕੀ ਕਰਨ ਦੇ ਹੋ?
ਅੰਗਰੇਜ਼ ਕੁਛ ਨਹੀਂ ਆਇਆ ਜੀ। ਘੱਟਾ ਕਰਨ ਘੱਟਾ ਕਰਨ ਡਿਆ ਸੀ ਇੱਥੇ।
ਹੈਂ? ਕਿੱਥੇ? ਆਂਟੀ ਆਂਟੀ ਕੋ ਤੁਰਿਆ ਨਹੀਂ ਜਾਂਦਾ ਵਿਚਾਰੀ ਕੋਲ, ਲੱਕ ਚਲੀ ਗਈ ਹੈ।
ਉਹਨਾਂ ਦੀ ਫੋਟੋ ਪਾ ਦਿਓ ਜੀ ਕਿੱਥੇ ਡੱਠਿਆ ਦੀ।
ਤੇ ਉਹ ਅੰਕਲ ਵਿਚਾਰਾ ਮੈਂਟਲੀ ਅਪਸੈਟ ਹੋਇਆ ਪਿਆ ਆਪ ਹੀ। ਬਹੁਤ ਬੁਰੇ ਹਾਲਾਤ ਨੇ, ਇਹਨਾਂ ਦਾ ਕੋਈ ਰੱਖ ਰਖਾਅ ਕਰਨ ਵਾਲਾ ਕੋਈ ਨਹੀਂ ਹੈਗਾ। ਹੁਣ ਅੱਜ ਫਿਰ ਗਲੀ ਮੁਹੱਲੇ ਵਾਲੇ ਸਾਰੇ ਲੋਕ ਨਾਲ ਅਤੇ ਕੌਂਸਲਰ ਸਾਹਿਬ ਇਹ ਨੇ, ਇਹ ਆਏ ਹੋਏ ਨਾਲ ਇਹਨਾਂ ਨੂੰ ਮਨੁੱਖਤਾ ਦੀ ਸੇਵਾ 'ਤੇ ਬਚਾਉਣ ਵਾਸਤੇ। ਇਹ ਇਹਨਾਂ ਦੇ ਬ੍ਰਦਰ ਨੇ। ਇਹਨਾਂ ਦੀ ਹਾਲਤ ਵੇਖ ਲਓ, ਵਿਚਾਰੇ ਕਿੱਦਾਂ ਲੰਮੇ ਪਏ ਨੇ, ਇਹ ਉੱਠ ਵੀ ਨਹੀਂ ਸਕਦੇ, ਲੱਕ 'ਤੇ ਦਿੱਕਤ ਪੈ ਗਈ ਹੈ ਅਤੇ ਆਪ ਉੱਠ ਕੇ ਪਾਣੀ ਵੀ ਨਹੀਂ ਪੀ ਸਕਦੇ। ਇਹਨਾਂ ਦੀ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨਾਂ ਨੂੰ ਮਨੁੱਖਤਾ ਦੀ ਸੇਵਾ ਲੁਧਿਆਣਾ ਵਿਖੇ ਕਿਰਪਾ ਕੀਤੀ ਸੀ ਅਤੇ ਜਿਨ੍ਹਾਂ ਵੱਲੋਂ ਸਾਨੂੰ ਕਾਲ ਆਈ ਅਤੇ ਅਸੀਂ ਉਹਨਾਂ ਕੋਲ ਲੈ ਕੇ ਜਾ ਰਹੇ ਇਹਨਾਂ ਨੂੰ। ਇਹਨਾਂ ਦੇ
ਬੇਨਤੀ ਕੀਤੀ ਜਾਂਦੀ ਹੈ ਕਿ ਇਹ ਬਜ਼ੁਰਗ ਨਾ ਇਹਨਾਂ ਦੇ ਮੈਂਟਲੀ ਪ੍ਰਪੇਅਰ ਹੋ ਗਏ ਹੋਏ ਨੇ ਤੇ ਇਹਨਾਂ ਦੀ ਹੈਲਪ ਨਹੀਂ ਕਰਨ ਵਾਲਾ ਕੋਈ ਵੀ ਹੈਗਾ ਤੇ ਆਪਣੇ ਵਸਤਰ ਲਾਹ ਕੇ ਗਲੀ 'ਚ ਘੁੰਮਦੇ ਰਹਿੰਦੇ ਆ। ਤੇ waheguru ਜੀ, ਬੇਨਤੀ ਹੈ ਕਿ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਦੋਵੇਂ ਮੀਆਂ ਬੀਬੀ ਰਹਿੰਦੇ ਆ ਤੇ ਕੋਈ ਨਹੀਂ ਇਹਨਾਂ ਨੂੰ ਪੁੱਛਣ ਵਾਲਾ ਹੈਗਾ। ਬੇਟਾ ਇਹਨਾਂ ਦਾ ਬਾਹਰ ਗਿਆ, ਫੋਨ ਨਹੀਂ ਚੁੱਕਦਾ ਇਹਨਾਂ ਦਾ।
ਮਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਾਂ।
ਹਾਂਜੀ।
ਕੀ ਹੋ ਗਿਆ? ਕੀ ਹਾਲ ਬਣਾਈ ਫਿਰਦੀ ਆ?
ਕੀ ਕਰੀਏ?
ਮਾਂ।
ਲੈ ਇਹਨਾਂ ਨੇ ਮੇਰੇ ਤੇ ਦਿਮਾਗੀ ਪਰੇਸ਼ਾਨੀ ਹੈ।
ਹਾਂ।
ਇਹ ਭੱਜਣ ਲੱਗੇ ਸੀ ਵੀ ਭੱਜ ਜਾ, ਬਾਹਰ ਨਿਕਲਾ।
ਹਾਂ, ਧੱਕਾ ਮਾਰਿਆ।
ਤੇ ਮੈਂ ਫੜ ਲਿਆ, ਮੈਂ ਕਿਹਾ ਵੀ ਭੱਜੇ ਨਾ ਬਾਹਰ ਨੂੰ। ਵੀ ਮੈਥੋਂ ਤਾਂ ਅੱਗੇ ਨਹੀਂ ਤੁਰਿਆ ਜਾਂਦਾ ਗੋਡਿਆਂ ਗਾਡਿਆਂ ਤੋਂ। ਉਹ ਭਾਜੀ ਮੇਰਾ ਫੜਨ ਲੱਗੇ, ਮੈਨੂੰ ਗਟਰ ਦੇ ਉੱਤੇ ਧੱਕਾ ਮਾਰਿਆ, ਮੇਰਾ ਲੱਕ ਸਾਰੇ ਠੁੱਕ ਗਿਆ। ਹੁਣ ਨਾ ਮੈਥੋਂ ਬੈਠਾ ਜਾਂਦਾ, ਨਾ ਮੈਥੋਂ ਖੜਾ ਜਾਂਦਾ, ਨਾ ਪਾਣੀ ਰੋਟੀ ਖਾਧੀ ਜਾਂਦੀ ਮੈਥੋਂ।
ਓਹੋ। ਮਾਂ, ਕਿੰਨੇ ਬੱਚੇ ਆ ਤੁਹਾਡੇ?
ਇੱਕੋ ਹੀ ਬੇਟਾ ਜੀ।
ਕਿੱਥੇ ਆ ਉਹ?
ਕੈਨੇਡਾ ਦੇ ਤਾਂ ਨਹੀਂ ਪੁੱਛਦਾ ਪਿਆ ਸਾਨੂੰ।
ਕੈਨੇਡਾ ਰਹਿੰਦਾ?
ਹਾਂਜੀ, ਨਹੀਂ ਪੁੱਛਦਾ ਪਿਆ ਜੀ।
ਕੈਨੇਡਾ ਕਿੱਥੇ ਮਾਂ?
ਉਹ ਅੱਗੇ ਦਿਮਾਗ 'ਚ ਨਹੀਂ ਆ ਰਹੀ।
ਸਰੀ ਆ, ਵੈਨਕੂਵਰ ਆ, ਟੋਰਾਂਟੋ ਆ,
ਨਹੀਂ, ਸਾਰੀ ਵੀ ਬੈਕਵਰਡ ਵੀ ਟੋਰਾਂਟੋ। ਟੋਰਾਂਟੋ ਦੇ ਕੋਲ ਹੀ ਆ, ਪਤਾ ਨਹੀਂ ਕੀ ਲੱਗਦਾ।
ਐਡਮਿੰਟਨ ਆ।
ਤੇ ਟੋਰਾਂਟੋ ਦੇ ਕੋਲ ਹੀ ਲੱਗਦਾ ਵਾ।
ਠੀਕ ਆ ਮਾਂ, ਚੱਲ ਕੋਈ ਨਾ ਮਾਂ। ਤੇ ਬੇਟੀ ਨਹੀਂ ਹੈਗੀ ਕੋਈ ਮਾਂ?
ਨਹੀਂ, ਕੋਈ ਨਹੀਂ ਜੀ, ਕੋਈ ਕੀ ਆ।
ਤੇ ਕਿਹੜੇ ਪਿੰਡੋਂ ਆਏ ਹੋ ਮਾਂ ਤੁਸੀਂ?
ਅਸੀਂ ਅੰਮ੍ਰਿਤਸਰੋਂ ਜੀ।
ਅੰਮ੍ਰਿਤਸਰ ਸਾਹਿਬ ਤੋਂ ਕਿਹੜਾ, ਮੰਨ ਲਓ ਕੋਈ ਪਿੰਡ ਆ ਜਾਂ ਮੰਨ ਲਓ ਮਹੱਲਾ ਕਿਹੜਾ ਮਾਂ?
ਨਹੀਂ ਜੀ, ਸ਼ਹਿਰ ਹੀ ਹੈ ਜੀ। ਮਹੱਲਾ ਸਾਡਾ ਫੇਰ ਲੈਣਾ ਨਿਰੰਕਾਰੀ ਕਲੋਨੀ ਦੇ ਸਾਹਮਣੇ।
ਨਿਰੰਕਾਰੀ ਕਲੋਨੀ ਦੇ ਸਾਹਮਣੇ?
ਹਾਂਜੀ। ਨਿਰੰਕਾਰੀ ਸਾਡੀ ਫੇਰ ਲੈਂਡ ਵਾਦੀ, ਪਰ ਫੇਰ ਲੈਂਡ ਤੋਂ ਘੱਟ ਸਭ ਦੇ ਲੋਕੀ ਨਿਰੰਕਾਰੀ ਕਲੋਨੀ ਨੂੰ ਸਾਰੇ ਪਤਾ।
ਕਿਹੜਾ ਮਹੱਲਾ? ਅੱਛਾ ਮਾਂ, ਆਹ ਤੁਹਾਡੀਆਂ ਫੋਟੋਆਂ ਬਾਪੂ ਦੇ ਨਾਲ?
ਹਾਂਜੀ।
waheguru. ਤੇ ਆਹ ਕੌਣ ਆ?
ਇਹ ਸਾਡੇ ਡਾਕਟਰ ਦਾ ਗਲੀ ਦਾ ਬੇਟਾ, ਮੇਰਾ ਬੇਟਾ ਹੀ ਬਣਿਆ ਹੋਇਆ ਵੀ।
ਤੇ ਤੁਹਾਡਾ ਬੇਟਾ ਆਹ ਵਾ?
ਹਾਂਜੀ।
ਵਾਹ ਬੇਟਿਆ, ਮਾਂ ਦੇ ਪੁੱਤਾ। ਦੇਖੋ ਬਾਪੂ ਤੇ ਬੇਬੇ ਦੀਆਂ ਫੋਟੋਆਂ ਜੀ ਤੇ ਅੱਜ ਦੀਆਂ ਫੋਟੋਆਂ।
ਇੱਕੋ ਇੱਕ ਹੈਗਾ।
ਸ਼੍ਰੀ ਰਾਮਦਾਸ ਮਹਾਰਾਜ ਦੇ ਘਰੋਂ ਆਇਆ ਇਹ ਜੋੜਾ।
ਬੜੀਆਂ ਸੁੱਖ ਬੜੀਆਂ ਸੁੱਖਣਾ ਸੁੱਖ ਸੁੱਖ ਲਿਆ।
ਦੇਖੋ ਬਾਪੂ ਬੇਬੇ ਕਿੰਨੇ।
ਬਾਬਾ ਬੁੱਢਾ ਜੀ ਤੋਂ, ਬਾਬਾ ਬੁੱਢਾ ਜੀ ਤੋਂ ਬੜਾ ਸੁੱਖਣਾ ਸੁੱਖ, ਬੜੀਆਂ ਸੁੱਖਣਾ ਸੀ।
ਆਹ ਪੁੱਤ ਕੈਨੇਡਾ ਬੈਠਾ ਬੇਬੇ ਦਾ, ਪੁੱਛਦਾ ਨਹੀਂ ਹੁਣ ਬਾਈ। ਕਮਾਲ ਹੋ ਗਈ ਯਾਰ ਬਾਈ। ਮਾਂ, ਕਿੰਨੇ ਦਿਨ ਹੀ ਹੋ ਗਏ ਸਾਡੀ ਹਨਾ ਤੁਹਾਡੀ ਵੀਡੀਓ ਆਈ ਸੀ ਸਾਨੂੰ ਜਦੋਂ ਪਹਿਲਾਂ, ਸਾਨੂੰ ਤਾਂ ਐ ਸੀ ਵੀ ਚੱਲ ਪਰਿਵਾਰ ਦੇ ਵਿੱਚ ਆ, ਬੇਟਾ ਬਾਹਰ ਆ।
ਨਹੀਂ, ਅਸੀਂ ਤਾਂ ਇਹੋ ਚੀਕਾਂ ਮਾਰਨ ਸੀ ਉੱਥੇ ਨੇ।
ਮਾਂ, ਸਾਨੂੰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਆਉਂਦੀਆਂ ਰਹਿੰਦੀਆਂ, ਅਸੀਂ ਦੇਖਦੇ ਹੁੰਦੇ ਵੀ ਚਲੋ ਜਿੱਥੇ ਘਰ ਪਰਿਵਾਰ ਹੈਗਾ ਅਸੀਂ ਉੱਥੇ ਘੱਟ ਜਾਂਦੇ ਆ ਮਾਂ।
ਘਰੇ ਕੋਈ ਪੁੱਛੇ ਵਾਲਾ ਨਹੀਂ, ਲੈਟਰਿੰਗ ਵੀ ਉੱਥੇ ਬੈਠ ਕੇ ਕਰਦੀ ਤੇ ਉੱਥੇ ਲੈਟਰਿੰਗ ਵਿੱਚ ਹੀ ਬੈਠਾ ਰਹੀਦਾ, ਬਾਥਰੂਮ ਵਿੱਚ ਹੀ ਬੈਠੇ ਰਹੀਦਾ, ਸਾਰੇ ਨਿਬੜ ਜਾਈਦਾ ਆਣ ਕੇ ਤਾਂ ਇਹੋ ਚੀਕਾਂ ਮਾਰਨ ਵੀ ਸਾਨੂੰ ਕੋਈ ਲੈ ਜਾਓ।
ਨਾ ਰੋ ਮਾਂ, ਰੋ ਨਾ ਮਾਂ।
ਅਸੀਂ ਲੈਟਰਿੰਗ
ਪਹਿਲਾਂ ਆ ਜਾ ਤੂੰ ਬਾਹਰ ਆ ਜਾ, ਆਪਾਂ ਬਾਹਰ ਆ ਕੇ ਗੱਲ ਕਰਦੇ ਆ।
ਗੰਦ ਗੂਤ ਦੇ ਵਿੱਚ ਪਏ ਰਹੀਦਾ ਉੱਤੇ, ਉਹ ਇੰਨੀ ਵੱਡੀ ਜਾਂਦੇ ਆ।
ਸਟੈਂਡ।
ਗੁਰੂ ਗੋਬਿੰਦ ਸਿੰਘ ਜੀ ਸੋਢੀ ਹੁੰਦੇ ਆ, ਪਰਿਵਾਰ ਚ ਬੇਦੀ ਸੋਢੀ ਹੁੰਦੇ ਆ, ਗੰਦਾਂ ਦੇ ਵਿੱਚ ਪਏ ਰਹਿੰਦੇ।
ਸੋਢੀ ਪਰਿਵਾਰ ਆ, ਬੇਦੀ ਸੋਢੀ ਪਰਿਵਾਰ ਆ।
ਹਾਂਜੀ, ਇਹਨਾਂ ਦਾ ਸੋਢੀ, ਮੇਰਾ ਬੇਦੀ ਪਰਿਵਾਰ।
ਓ waheguru.
ਤੇ ਗੋਹਾ ਮੂਤ ਚ ਪਏ ਹੁੰਦੇ।
ਗੂ ਮੂਤ ਦੇ ਵਿੱਚ ਪਏ ਆ। ਮਾਂ, ਕੀ ਨਾਮ ਆ ਤੁਹਾਡਾ?
ਕਿਰਨਜੀਤ ਜੀ।
ਕਿਰਨਜੀਤ ਕੌਰ?
ਹਾਂਜੀ।
ਕਿਰਨਜੀਤ ਕੌਰ ਸੋਢੀ ਹੈ?
ਹਾਂਜੀ।
ਤੇ ਬਾਪੂ ਹੈਗਾ?
ਇਹ ਸੋਢੀ ਹੈ, ਮੈਂ ਬੇਦੀ ਆ ਜੀ।
ਬਾਪੂ ਜੀ ਦਾ ਕੀ ਨਾਮ ਆ?
ਗੁਰਜੀਤ ਸਿੰਘ ਸੋਢੀ।
ਗੁਰਜੀਤ ਸਿੰਘ ਸੋਢੀ।
ਇਹੀ ਬਾਰ-ਬਾਰ ਕਹਿੰਦੇ ਪਏ ਬੱਚੇ, ਤੇਰਾ ਦਸੰਬਰ ਤੱਕ ਹੈਗਾ ਵਰਕ ਪਰਮਿਟ, ਤੂੰ ਐਂ ਕਰ ਹੁਣੇ ਆ ਜਾ 2
ਹਾਂ, ਉਹੀ ਤਾਂ ਗੱਲ ਆ ਮਾਂ, 4 ਮਹੀਨੇ ਪਹਿਲਾਂ ਆ ਜੇ।
ਜੇ ਤੂੰ ਜਾਣਾ ਚਾਹੁੰਦਾ ਤਾਂ ਜਾ ਆਈਂ, ਸਾਨੂੰ ਸੰਸਥਾ ਕੋਲ ਕਿਸੇ ਸਪੁਰਦ ਕਰਿਆ, ਸਾਨੂੰ ਕਿਸੇ ਨੇ ਦੇਖ ਰੇਖ ਵਿੱਚ ਰੱਖੇ ਤੇ ਤੂੰ ਚਲਾ ਜਾ ਆਪਣਾ ਬੇਸ਼ੱਕ ਫਿਰ 2 ਕੁ ਮਹੀਨੇ ਲਾ ਜਾ, ਸਾਡਾ ਵੀ ਦਿਲ ਹੋਰ ਹੋ ਜੂ, ਤੇਰਾ ਵੀ ਦਿਲ ਹੋਰ ਹੋ ਜੂਗਾ। ਨਹੀਂ ਆ ਰਿਹਾ ਉਹੀ।
7 ਸਾਲਾਂ ਚ ਇੱਕ ਵਾਰੀ ਆਇਆ ਕਿ ਨਹੀਂ ਉਹ?
ਨਹੀਂ ਆਇਆ, ਕੋਈ ਨਹੀਂ।
ਇੱਕ ਵਾਰੀ ਵੀ ਨਹੀਂ ਆਇਆ ਮਾਤਾ ਜੀ ਦਾ? ਹਾਂ।
ਉਂਝ ਵੀ ਰੋਂਦੀ ਰਹਿੰਦੀ ਹੈ 24 ਘੰਟੇ। ਬਹੁਤ ਯਾਦ ਕਰਕੇ ਰੋਂਦੀ, ਮੈਂ ਰਾਤ ਹੀ ਕਹਿੰਦਾ ਨਾ ਰੋਇਆ ਕਰ।
ਨਾ ਮਾਂ, ਰੋ ਨਾ।
ਮੈਂ ਕਹਿੰਦੀ ਮੇਰਾ ਦਿਲ ਨਹੀਂ ਲੱਗਦਾ ਬੱਚੇ ਬਗੈਰ ਕੋਈ।
ਤੁਹਾਡਾ ਨਾਂ ਕਰਨਜੀਤ ਕੌਰ ਆ ਮਾਂ, ਹੈ?
ਹਾਂਜੀ, ਮੇਰਾ ਦਿਲ
ਕੋਈ ਨਾ ਮਾਂ, ਰੋ ਨਾ ਕਰਨਜੀਤ ਮਾਂ, ਰੋ ਨਾ, ਰੋ ਨਾ ਮਾਂ, ਰੋ ਨਾ ਮੇਰੀ ਮਾਂ, ਰੋ ਨਾ, ਰੋ ਨਾ ਮਾਂ। ਅਸੀਂ ਬਾਪੂ ਨੂੰ ਕੱਢ ਲਈਏ ਅੰਦਰੋਂ ਸਟ੍ਰੈਚਰ ਲੈ ਕੇ, ਉਧਰ ਸਾਈਡ ਤੇ ਕਰ ਦਿਓ ਬੇਬੇ ਨੂੰ। ਬਾਪੂ, ਤੇਰਾ ਕੀ ਨਾਮ ਆ ਤੇਰਾ?
ਮੇਰਾ ਗੁਰਜੀਤ ਸੋਢੀ।
ਗੁਰਜੀਤ ਸਿੰਘ ਸੋਢੀ। ਠੀਕ ਆ। ਬਾਪੂ, ਪਿੰਡ ਕਿਹੜਾ ਤੇਰਾ?
ਮੇਰਾ ਹੁਣ ਪਿੰਡ
ਇਹਨਾਂ ਦਾ ਕੁਹਾੜਕਾ ਹੈ ਜੀ।
ਜਗਦਾ?
ਜਗਦਾ।
ਕੁਹਾੜਕਾ ਹੈ ਜੀ, ਕੁਹਾੜਕਾ, ਤਰਨ ਤਾਰਨ ਲਾਗੇ। ਉੱਥੋਂ ਦੇ ਸੋਢੀ।
ਪਿੰਡ ਕੁਹਾੜਕਾ ਨਹੀਂ ਤੇਰਾ?
ਕੁਹਾੜਕਾ, ਕੁਹਾੜਕਾ।
ਕੁਹਾੜਕਾ ਪਿੰਡ ਆ ਤੇਰਾ।
ਉੱਥੋਂ ਦੇ ਸੋਢੀ ਹੈ।
ਠੀਕ ਆ।
ਤਰਨ ਤਾਰਨ।
ਸੋਢੀ ਸਾਹਿਬ, ਤੁਹਾਡੇ ਬੱਚੇ ਕਿੰਨੇ ਆ?
ਬੱਚੇ ਆ ਦੋ ਹੀ ਹੈਗੇ ਆ।
ਕੀ ਕੀ ਆ?
ਇੱਕ ਗੁਰਜੀਤ।
ਹਾਂ।
ਤੇ ਇਹ ਹੋ ਗਿਆ, ਇਹ ਫਿਰ ਜਿਹੜੇ ਵਾਇਰਲੈਸ ਦਾ ਕੰਮ ਕਰਦਾ।
ਕਾਹਦਾ?
ਉਹ ਵਾਇਰਲੈਸ ਦਾ ਕੰਮ ਕਰਦਾ, ਫੋਟੋ ਫੋਟੋ ਲਾ।
ਇਹਨਾਂ ਨੂੰ ਯਾਦ ਹੀ ਨਹੀਂ ਆਉਣਾ।
ਉਹੀ ਪੁੱਛ ਠੀਕ ਆ।
ਬੇਟੇ ਦਾ ਵੀ ਕਦੀ ਕਦੀ ਦੋ ਆ।
ਤੇ ਦੂਜਾ ਮੁੰਡਾ?
ਮੁੰਡੇ ਦਾ ਨਹੀਂ, ਇੱਕ ਕਿਸੇ
ਫੋਟੋਗ੍ਰਾਫੀ ਦਾ ਕੰਮ ਕਰਦਾ?
ਮੈਂ ਫੋਟੋਗ੍ਰਾਫੀ ਦਾ ਕੰਮ ਕਰਦਾ।
ਤੇ ਜਿੰਦਰਪਾਲ ਨਹੀਂ ਹੈ?
ਤੇਜਿੰਦਰਪਾਲ ਕੌਣ ਆ?
ਜਿੰਦਰਪਾਲ ਟੋਕਰਾ ਹੋ ਗਿਆ ਸੀ ਨਾ ਉਹ।
ਹੈਂ?
ਉਹ ਆਪੇ ਨਹੀਂ ਬਣਾਉਣ ਲੱਗ ਪਿਆ ਸੀ ਟੋਰੇ।
ਤੇ ਜਿੰਦਰਪਾਲ ਨਾਨੂ ਪੁੱਤਰ ਨਹੀਂ ਤੁਹਾਡਾ?
ਇਹ ਕੌਣ ਆ ਬੇਬੇ ਆਹ?
ਇਹ ਕੌਣ ਆ?
ਇਹ ਕਿਰਨਜੀਤ।
ਕਿਰਨਜੀਤ ਹੈ। ਕੀ ਲੱਗਦੀ ਤੁਹਾਡੀ ਬੀਬੀ?
ਆ ਦੱਸ ਦੇ ਕਦੀ ਕਦੀ।
ਤੁਹਾਡੀ ਵਹੁਟੀ ਨਹੀਂ ਲੱਗਦੀ, ਤੁਹਾਡੀ ਘਰ ਵਾਲੀ ਨਹੀਂ ਲੱਗਦੀ ਇਹ?
ਨਹੀਂ ਨਹੀਂ,
ਮੇਰੀ ਘਰ ਵਾਲੀ ਹੈ ਤੁਹਾਡੀ?
ਕਦੀ ਕਦੀ ਕਾ ਮੇਰੀ ਭੈਣ ਹੈ।
ਅੱਛਾ, ਕਿੰਨਾ ਪੜ੍ਹੇ ਹੋ ਮਾਂ ਤੁਸੀਂ?
10 ਪੜ੍ਹੀ ਹੈ, ਗਿਆਨੀ ਕੀਤੀ ਹੋਈ ਹੈ, ਸਟੈਨੋ ਕੀਤੀ ਹੋਈ ਹੈ।
ਓਹੋ, ਸਟੈਨੋ ਕੀਤੀ ਆ, ਗਿਆਨੀ ਕੀਤੀ ਆ।
ਟੈਪ ਵੀ ਕੀਤੀ, ਟੈਪਿਸਟ ਵੀ, ਸਟੈਨੋ ਵੀ।
ਰੋ ਨਾ ਮਾਂ, ਰੋ ਨਾ ਮਾਂ।
ਪਾਪਾ ਜੀ ਮੇਰੇ ਥਾਣੇਦਾਰ ਸੀਗੇ।
ਇਹ ਤੁਹਾਡੇ ਪਾਪਾ ਜੀ ਥਾਣੇਦਾਰ ਸੀ?
ਹਾਂਜੀ, ਹਾਂ, ਆਪਣੇ ਲੜਾ ਪਾਕਿਸਤਾਨ ਵਿੱਚ ਸੀ।
ਪਾਕਿਸਤਾਨ 'ਚ।
ਪਾਕਿਸਤਾਨ ਬਣੇ, ਇੱਧਰ ਆ ਗਏ। ਫਿਰ ਇੱਧਰ ਆ ਕੇ ਸਾਨੂੰ ਉੱਧਰ ਸੀਟ ਨਹੀਂ ਮਿਲੀ, ਇੱਧਰ ਪੰਜਾਬ 'ਚ ਨਹੀਂ ਜਗ੍ਹਾ ਮਿਲੀ, ਅਸੀਂ ਉੱਤਰਾਖੰਡ ਵਿੱਚ ਸਾਨੂੰ ਦੇਤੀ ਜਗ੍ਹਾ। ਫਿਰ ਸਾਡੇ ਪਾਪਾ ਜੀ ਨੂੰ ਹਰਨੀਆਂ ਹੋ ਗਿਆ ਤਾਂ ਉਹ ਕਹਿੰਦੇ ਮੇਰੇ ਤੋਂ ਉੱਪਰ ਨਹੀਂ ਚੜ੍ਹਿਆ ਜਾਂਦਾ। ਸਾਡਾ ਪੂਰਾ ਖਾਨਦਾਨ ਹੀ ਪੁਲਸੀਆਂ ਦਾ, ਪਾਪਾ ਜੀ, ਚਾਚਾ ਜੀ, ਤਾਇਆ ਜੀ, ਫੁੱਫੜ ਜੀ, ਅੱਗੋਂ ਭੂਆ ਦਾ ਮੁੰਡਾ ਸੀਗਾ, ਉਹ ਵੀ ਇਹਦੇ 'ਚ ਪੁਲਿਸ ਦੇ ਇੰਸਪੈਕਟਰ, ਸਾਰੇ ਪੁਲਿਸ ਵਾਲੇ, ਸਾਡੇ ਬਾਹਰ ਕੋਈ ਨਹੀਂ ਹੈ। ਬ੍ਰਦਰ ਮੇਰੇ ਦੋ ਸੀ, ਇੱਕ ਫੌਜੀ ਸੀ ਮਿਲਟਰੀ 'ਚ, ਇੱਕ BSF ਸੀ, ਹੋਰ ਕੋਈ ਵੀ ਨਹੀਂ ਹੈ। ਮੈਂ ਤਾਂ ਕਹਿ ਰਹੀ ਸੀ ਮੈਂ ਮਰ ਜਾਣਾ, ਕਿਉਂਕਿ ਸਾਡੇ ਇੱਕ 4 ਸਾਲ ਬਾਅਦ, ਇੱਕ 2 ਸਾਲ ਬਾਅਦ ਮਰਨੇ ਰਹੇ ਜੋ ਸਾਡੇ ਮੰਮੀ ਪੂਰੇ, ਸਾਡੇ ਪਾਪਾ ਜੀ ਦੇ ਕਿੰਨੇ ਸਾਲ ਹੋ ਗਏ ਸੀ ਗਿਆ ਨੂੰ। ਤੇ ਮੈਂ ਕਿਹਾ ਇਸ ਭਰਾ ਮਰਿਆ ਪਹਿਲਾਂ ਨਹੀਂ ਮੈਨੂੰ ਇਹ, ਜਦੋਂ ਮੇਰੀ ਲਾਸਟ ਭੈਣ ਮਰੀ ਨਾ, ਮੈਂ ਕਿਹਾ ਮੈਂ ਵੀ ਹੁਣ ਮਰ ਜਾਣਾ, ਮੇਰੇ 2 ਸਾਲ ਰਹਿ ਗਏ ਆ। ਜਾਂ 2 ਸਾਲ ਅਪ੍ਰੈਲ 'ਚ ਮੈਂ ਸਾਰੇ ਰੌਲਾ ਪਾਤਾ, ਮੈਂ ਕਿਹਾ ਅਪ੍ਰੈਲ ਦੇ ਵਿੱਚ ਮੈਂ ਜ਼ਿਆਦਾ ਜ਼ਿਆਦਾ 30 ਅਪ੍ਰੈਲ ਤੱਕ ਜਿੰਦੀ ਹਾਂ, ਪਤਾ ਨਹੀਂ ਇਹਨਾਂ ਨੂੰ ਬਚਾਉਣ ਦੀ ਖਾਤਰ ਮੈਂ ਆਪ ਜਿੰਦੀ ਰਹਿ ਗਈ ਵੀ ਇਹ ਬਚੇ ਰਹਿਣ, ਮੇਰੀ ਜਾਨ ਨਿਕਲਣੀ ਸੀ, ਨਿਕਲਣੀ ਨਹੀਂ। ਫਿਰ ਜਿਹਦੇ ਮੈਂ ਸਾਰਿਆਂ ਵਿੱਚ ਕਿਹਾ ਸੀ ਮੈਂ ਚਲੇ ਜਾਣਾ, ਮੈਂ ਨਹੀਂ। ਮੈਂ ਕਿਹਾ ਸਾਰੇ ਕਹਿੰਦੇ ਤੁਸੀਂ ਕਿਉਂ? ਮੈਂ ਕਿਹਾ ਅਸੀਂ ਬੇਦੀਆਂ ਸੋਢੀਆਂ ਦੀਆਂ ਕੁੜੀਆਂ, ਫਿਰ ਵੀ ਥੋੜ੍ਹਾ ਬਹੁਤਾ ਗਿਆਨ ਹੋ ਜਾਂਦਾ ਵਾ, ਸਾਨੂੰ ਅੰਦਰੋਂ ਪਤਾ ਲੱਗਦਾ ਵੀ ਅਸੀਂ ਚਲੇ ਜਾਣਾ, ਮੈਂ ਨਹੀਂ ਬਚਣਾ ਮੈਂ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਇਸ ਮਾਂ ਦੀਆਂ ਮਾਤਾ ਕਿਰਨਜੀਤ ਕੌਰ ਬੇਦੀ ਤੇ ਬਾਪੂ ਗੁਰਜੀਤ ਸਿੰਘ ਸੋਢੀ, ਦੋਨੋਂ ਹਸਬੈਂਡ ਵਾਈਫ ਨੇ।
ਆਏ ਮਾਂ, ਲੱਕ ਦੁਖਦਾ ਇੱਥੋਂ।
ਸੋਢੀਆਂ ਦਾ, ਬੇਦੀਆਂ ਦਾ ਪਰਿਵਾਰ ਆ। ਬੇਬੇ ਕਹਿੰਦੀ ਬਾਬੇ ਨਾਨਕ ਦੀ ਤੇ ਗੁਰੂਆਂ ਦੀ ਕੁੱਲ ਗੋਤ ਦੇ ਵਿੱਚੋਂ ਆ ਅਸੀਂ, ਪਰ ਹੁਣ ਪੁੱਤ ਕਹਿੰਦੀ ਗੂੰ ਮੂਤ ਨਾਲ ਲਿਬੜੇ ਹੋਏ ਪਏ ਆ, ਚੀਕਾਂ ਮਾਰੀ ਜਾਂਦੇ ਆ, ਕੋਈ ਸੁਣਨ ਵਾਲਾ ਨਹੀਂ, ਤੜਫੀ ਜਾਂਦੇ ਆ, ਕੋਈ ਚੱਕਣ ਵਾਲਾ ਨਹੀਂ।
13ਵੀਂ ਪੀੜ੍ਹੀ ਵਿੱਚ ਗੁਰੂ ਨਾਨਕ ਦੇਵ ਜੀ 13ਵੀਂ ਪੀੜ੍ਹੀ ਵਿੱਚੋਂ ਅਸੀਂ।
ਗੁਰੂ ਨਾਨਕ ਦੇਵ ਜੀ ਮਹਾਰਾਜ ਦੀ 13ਵੀਂ ਪੀੜ੍ਹੀ ਦੇ ਵਿੱਚੋਂ ਆ ਮਾਤਾ ਕਹਿੰਦੀ ਅਸੀਂ।
ਮਤਲਬ ਗੁਰੂ ਰਾਮਦਾਸ ਮਹਾਰਾਜ ਦੇ ਨਗਰ ਦੇ ਵਿੱਚੋਂ ਅੱਜ ਇਸ ਬਜ਼ੁਰਗ ਜੋੜੇ ਨੂੰ ਸਾਡੇ ਕੋਲ ਲੈ ਕੇ ਪਹੁੰਚੇ ਨੇ ਬਾਈ ਜੀ ਹੁਣੀ। ਬਾਈ, ਤੁਹਾਡਾ ਕੀ ਨਾਂ? ਕਵਲਜੀਤ ਸਿੰਘ ਜੱਜ। ਭਾਈ ਸਾਹਿਬ ਨੇ ਇਹਨਾਂ ਦੇ, ਗੁਰਜੀਤ ਸਿੰਘ ਜੀ ਦੇ, ਗੁਰਜੀਤ ਸਿੰਘ ਸੋਢੀ ਜੀ ਦੇ। ਕਵਲਜੀਤ ਸਿੰਘ ਜੀ ਅਲੱਗ ਨੇ, ਇਹਨਾਂ ਦਾ ਕੋਈ ਇਹਨਾਂ ਨਾਲ ਵਾਹ ਵਾਸਤਾ ਨਹੀਂ ਸੀ। ਅੱਜ ਪੰਚਾਇਤ ਦੇ ਕਹਿਣ ਤੇ, ਮਿਊਨਿਸਪਲ ਕਮੇਟੀ ਦੇ ਜਿਹੜੇ ਐਮਸੀ ਕੌਂਸਲਰ ਹੁੰਦੇ ਆ, ਉਹਨਾਂ ਦੇ ਕਹਿਣ ਤੇ ਫਿਰ ਇਹ ਨਾਲ ਆਏ ਨੇ। ਗੱਲਾਂ ਸੁਣ ਕੇ
ਆਏ ਵਾਹ, ਆਏ ਵਾਹ,
ਦਿਲ ਦੇ ਉੱਤੇ ਚੀਜ਼ ਪੈਂਦੀ ਆ। ਮਾਂ ਕਹਿੰਦੀ ਮੈਂ 10 ਪੜ੍ਹੀ ਹੋਈ ਆ, ਗਿਆਨੀ ਕੀਤੀ ਹੋਈ ਆ, ਮੇਰੀ ਸਟੈਨੋ ਕੀਤੀ ਹੋਈ ਆ, ਪੜ੍ਹੀ ਲਿਖੀ ਆ, ਮੈਂ ਥਾਣੇਦਾਰ ਦੀ ਧੀ ਆ ਮੈਂ, ਮੇਰਾ ਪਿਓ ਥਾਣੇਦਾਰ ਸੀ ਪਾਕਿਸਤਾਨ 'ਚ। ਸਾਡੇ ਸਾਰੇ ਟੱਬਰ, ਮੇਰੇ ਚਾਚੇ ਤਾਏ ਪੁਲਿਸ ਦੇ ਵਿੱਚ ਸੀ, ਮੇਰੇ ਭਰਾ BSF ਦੇ ਵਿੱਚ ਸੀ, ਆਰਮੀ ਦੇ ਵਿੱਚ ਸੀ, ਪਰ ਅੱਜ ਕੋਈ ਨਹੀਂ। ਇਦਾਂ ਹੀ ਗੁਰਜੀਤ ਸਿੰਘ ਸੋਢੀ ਜੀ ਆਪਣੀ ਸੁੱਧ ਬੁੱਧ ਖੋ ਚੁੱਕੇ ਨੇ, ਕੋਈ ਸੋਝੀ ਨਹੀਂ, ਡਿਮੈਂਸ਼ੀਆ ਤੋਂ ਪੀੜਤ ਨੇ। ਇਹ ਵੀ ਨਹੀਂ ਪਤਾ ਵੀ ਇਹ ਮਾਤਾ ਜੀ ਇਹਨਾਂ ਦੇ ਘਰ ਵਾਲੀ ਲੱਗਦੇ ਆ ਜਾਂ ਬੇਟੀ ਲੱਗਦੇ ਆ। ਉਹ ਕਹਿ ਰਿਹਾ ਮੇਰੀ ਬੇਟੀ ਆ। ਲੈਟਰਿਨ ਬਾਥਰੂਮ ਵਿੱਚੇ ਹੀ ਹੋ ਰਿਹਾ, ਕੱਪੜੇ ਲਾਹ ਕੇ ਨੰਗੇ ਹੋ ਕੇ ਮਹੱਲੇ 'ਚ ਤੁਰੇ ਫਿਰਦੇ ਆ। ਬੇਟਾ ਕੈਨੇਡਾ 'ਚ ਆ, ਦੋਨੋਂ ਜਾਣੇ ਹੀ ਇੱਥੇ ਰਹਿ ਰਹੇ ਆ। ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵਿੱਚ ਨਿਰੰਕਾਰੀ ਕਲੋਨੀ ਦੇ ਸਾਹਮਣੇ ਉੱਪਲ
ਫੇਰ ਲੈਣ ਉੱਪਲ ਮਿਲ,
ਉੱਪਲ ਮਿਲ ਦੇ ਵਿੱਚ ਕਲੋਨੀ, ਫੇਅਰ ਐਂਡ ਕਲੋਨੀ, ਉਹਦੇ ਵਿੱਚ ਰਹਿੰਦੇ ਆ ਇਹ ਪਰਿਵਾਰ। ਆਪਦਾ ਘਰ-ਬਾਰ ਆ, ਸਭ ਕੁਝ ਆ। ਬੇਟਾ ਕੈਨੇਡਾ ਵਾ, 7 ਸਾਲ ਹੋ ਗਏ ਗਏ ਨੂੰ, ਉਹ ਮੁੜ ਕੇ ਨਹੀਂ ਆਇਆ।
ਬਿਜ਼ਨਸ ਵੀ ਸਹੀ ਸੀਗਾ।
ਹਾਂਜੀ,
ਬਿਜ਼ਨਸ ਵੀ ਸਾਡਾ ਸਹੀ ਸੀ, ਕੰਮ ਕਾਰ ਵੀ।
ਕਾਹਦਾ ਬਿਜ਼ਨਸ ਸੀ ਮਾਂ?
ਆ ਪੈਸੇ ਪੂਸੇ ਤੇ ਵਿਆਜੀ ਵੀ ਚੜਾ ਦੇ, ਸਭ ਕੁਝ ਕਰਦੇ ਸੀ, ਪਰ ਜਦੋਂ ਦਾ ਲੈਣ ਦੇਣ ਹੋਇਆ ਨਾ, ਜਿੰਨਾ ਤੋਂ ਪੈਸੇ ਲੈਣੇ ਸੀ ਉਹਨਾਂ ਦਿੱਤੇ ਨਹੀਂ, ਉਦੋਂ ਦੇ ਇਹਨਾਂ ਨੂੰ ਪਰੇਸ਼ਾਨੀ ਹੋ ਗਈ। ਮੈਂ ਬਥੇਰਾ ਹੱਥ ਜੋੜਦੀ ਰਹੀ, ਨਾ ਦੋ ਲੋਕਾਂ ਨੂੰ ਪੈਸੇ, ਕਿਸੇ ਨੇ ਮੋੜਨੇ, ਤਰਸ ਬਹੁਤ ਖਾ ਜਾਂਦੇ ਸੀ ਜਲਦੀ, ਕੋਈ ਗੱਲ ਨਹੀਂ ਦੇ ਦੇਣਗੇ। ਫਿਰ ਕਿ ਉਹਨਾਂ ਦੇ ਬੱਚੇ ਇਸ ਤਰ੍ਹਾਂ ਹੋ ਰਹੇ, ਉਹਨਾਂ ਨੂੰ ਲੋੜ ਹੈ, ਉਹਦਾ ਪਿਓ ਬਿਮਾਰ, ਉਹਦੀ ਮਾਂ ਬਿਮਾਰ, ਉਹਦੇ ਸਾਰੇ ਪੈਸੇ ਸਾਡੇ ਖਤਮ ਹੋ ਗਏ।
ਬਾਪੂ ਜੀ ਕੀ ਕੰਮ ਕਰਦੇ ਸੀ?
ਉਹ ਤਾਂ ਰਾਸ਼ਨ ਡਿਪੂ ਦਾ ਕੰਮ ਸੀਗਾ।
ਇਹਨਾਂ ਦਾ, ਗੁਰਜੀਤ ਸਿੰਘ ਜੀ ਦਾ?
ਹਾਂਜੀ।
ਰਾਸ਼ਨ ਡਿਪੂ ਦਾ ਕੰਮ ਸੀ।
ਹਾਂਜੀ, ਤੇ ਕੋਈ ਇਹਨਾਂ ਦੇ ਇੰਨਾ ਪੈਸਾ ਹੁੰਦਾ ਸੀ, ਅਸੀਂ ਇੱਕ ਚੀਜ਼ ਕੋਈ ਵੀ ਲੈਣੀ ਹੋਵੇ 10 ਵਾਰੀ ਲੈ ਲਈ ਤੇ ਬੇਟੇ ਨੂੰ ਕਹਿੰਦੇ ਨੇ ਲੈ ਲਾ ਤੂੰ, ਕੋਈ ਗੱਲ ਨਹੀਂ।
ਤੇ ਅੱਜ
ਫਿਕਰ ਨਾ ਕਰ, ਅੱਜ ਅਸੀਂ ਇੱਕ ਪੈਸੇ ਨੂੰ ਤਰਸਦੇ ਆ ਜੀ। 10 ਰੁਪਈਆ ਵੀ ਖਰਚਣੇ ਉਹ ਵੀ ਕਹੀਦਾ ਵੀ ਖਰਚੀਏ ਕਿ ਨਾ ਖਰਚੀਏ ਅਸੀਂ 10 ਰੁਪਏ।
ਅੱਜ ਰੁਪਈਏ ਰੁਪਈਏ ਨੂੰ ਮੁਥਾਜ ਆ। ਮਾਤਾ ਕਿਰਨਜੀਤ ਬੇਦੀ ਕਹਿੰਦੇ ਵੀ ਇੱਕ ਟਾਈਮ ਇਹੋ ਜਿਹਾ ਸੀ, ਸਾਡੇ ਡੀਪੂ ਸੀ, ਵੀ ਪੈਸਾ ਜੇ ਇੱਕ ਵਾਰੀ ਥਾਂ ਤੇ ਖਰਚਣਾ ਸੀ, ਅਸੀਂ ਪੰਜ ਥਾਵਾਂ ਤੇ ਖਰਚਦੇ ਸੀ।
ਵਿਆਜੂ ਪੈਸਾ ਚੱਲਦਾ ਸੀ ਮਾਰਕੀਟ ਦੇ ਵਿੱਚ, ਲੋਕ ਮੰਗਣ ਆਉਂਦੇ ਸੀ। ਮਾਂ ਕਹਿੰਦੀ ਮੈਂ ਕਹਿੰਦੀ ਸੀ ਨਾ ਦੇ, ਬਾਪੂ ਕਹਿੰਦਾ ਕੋਈ ਨਾ ਲੋੜਵੰਦ ਆ, ਗਰੀਬ ਆ, ਦੇ ਦਿੰਦੇ ਆ ਕੋਈ। ਪਰ ਇੱਥੇ ਮੈਂ ਇੱਕ ਗੱਲ ਮੈਂਸ਼ਨ ਕਰਨੀ ਚਾਹਾਂਗਾ।
ਹੁਣ ਵੀ ਕੇਸ ਚੱਲਦੇ ਆ, ਕੱਲ ਤਰੀਕ ਵੀ ਸੀਗੀ, ਸਗੋਂ ਮੈਨੂੰ ਵਕੀਲ ਦਾ ਫੋਨ ਆਇਆ, ਮੈਂ ਕਿਹਾ ਉਹ ਨਹੀਂ ਆ ਸਕਦੇ, ਨਾ ਹੀ ਮੈਂ ਆ ਸਕਦੀ, ਮੈਂ ਹੱਥ ਬੰਨ੍ਹਦੀ ਆ।
ਅੱਗੇ ਵੀ ਹਜੇ ਵੀ ਮਾਂ ਕਹਿੰਦੀ ਕੇਸ ਚੱਲਦੇ ਆ ਲੋਕਾਂ ਨਾਲ, ਜਿਨ੍ਹਾਂ ਨੇ ਜਿਵੇਂ ਚੈੱਕ ਦੇ ਕੇ ਲੋਨ ਕਰਾ ਲੈਂਦੇ ਆ ਲੋਕ, ਫਿਰ ਉਹ ਚੈੱਕ ਦੇ ਬੇਸ ਤੇ ਕੇਸ ਲੱਗ ਜਾਂਦਾ ਜਦੋਂ ਨਹੀਂ ਪੈਸੇ ਮੋੜਦੇ। ਹਜੇ ਵੀ ਮਾਂ ਕਹਿੰਦੀ ਕੇਸ ਚੱਲਦੇ ਆ ਲੋਕਾਂ ਨਾਲ ਪੈਸੇ ਲੈਣੇ ਜਿਹਨਾਂ।
ਇੱਕ ਤੋਂ 6000 ਲੈਣੇ, ਇੱਕ ਤੋਂ 4, ਇੱਕ ਤੋਂ 6000 ਲੈਣੇ, ਇੱਕ ਤੋਂ 4000 ਲੈਣੇ, ਕਿਤੋਂ ਕਿਤੋਂ ਲੈਣੇ 5000।
ਇੱਕ ਇੱਥੇ ਗੱਲ ਮੈਂ ਮੈਂਸ਼ਨ ਕਰਨੀ ਚਾਹੂੰਗਾ ਜੀ ਵੀ ਜਿਹੜਾ ਆ ਚੱਲਦਾ ਨਾ ਕੰਮ ਵਿਆਜੂ ਦਾ, ਅੱਜ ਕੱਲ੍ਹ ਬਹੁਤ ਚੱਲ ਰਿਹਾ ਵੀ ਮੰਨ ਲਓ ਕਿਸੇ ਨੂੰ 10,000 ਰੁਪਈਆ ਦਿਓ ਤਾਂ 15 ਲੈਣਾ, ਕਿਸੇ ਨੂੰ 20 ਦਿਓ ਤਾਂ 30 ਲੈਣਾ, ਨਾਲ ਦੀ ਨਾਲ ਹੀ ਕੱਟ ਕੇ ਦੇਣੇ ਆ। ਜੇ ਕਿਸੇ ਨੂੰ 10,000 ਰੁਪਈਆ ਲਿਆ ਕਿਸੇ ਨੇ ਤੇ ਉਹਨੂੰ 7,000 ਰੁਪਈਆ ਦੇਣਾ, ਮੈਂ 3,500 ਰੁਪਈਆ ਪਹਿਲਾਂ ਹੀ ਕੱਟ ਲੈਣਾ ਉਹਦਾ, ਤੇ ਉਹ ਤੋਂ ਲੈਣਾ 10 ਹੀ ਆ। ਮਤਲਬ ਇਹ ਪੈਸਾ ਵੀ ਨਾ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਕਰਦਾ, ਕਿਉਂਕਿ ਕਿਸੇ ਦੀ ਮਜਬੂਰੀ ਖਰੀਦੀ ਜਾਂਦੀ ਆ ਉੱਥੇ। ਅੱਜ ਇਸ ਮਾਂ ਦੀ, ਇਸ ਬਾਪੂ ਦੀ ਹਾਲਤ, ਅਸੀਂ ਇਹਦੇ ਤੇ ਕੋਈ ਕ੍ਰਿਟੀਸਾਈਜ਼ ਨਹੀਂ ਕਰ ਰਹੇ। ਇਸ ਟਾਈਮ ਬਾਪੂ ਜੀ ਤੇ ਮਾਤਾ ਜੀ ਦੀ ਹਾਲਤ ਬਹੁਤ ਤਰਸਯੋਗ ਆ, ਬਹੁਤ ਮਾੜੀ ਆ। ਪਰ ਇੱਕ ਸਾਰਿਆਂ ਨੂੰ ਥੋੜਾ ਜਿਹਾ ਛੋਟਾ ਜਿਹਾ ਮੈਸੇਜ ਆ ਵੀ ਭੈਣੋ ਤੇ ਭਰਾਵੋ, ਅਸੀਂ ਓਨਾ ਕੁ ਕਰੀਏ ਜਿੰਨਾ ਖਾ ਸਕਦੇ, ਅਸੀਂ ਆਪਣਿਆਂ ਦੇ ਨਾਲ ਤਾਂ ਖੜੀਏ। ਫਿਰ ਅੱਜ ਦੇਖੋ ਬਾਪੂ ਉਹਨਾਂ ਕੋਲੇ ਪੈਸਾ ਧੇਲਾ ਸੀ, ਜਦੋਂ ਸਭ ਆਉਂਦੇ ਹੋਣਗੇ ਰਿਸ਼ਤੇਦਾਰ ਭੈਣ ਭਰਾ, ਅੱਜ ਕੋਈ ਨਹੀਂ ਆਉਂਦਾ। ਬਾਪੂ ਦਾ ਭਰਾ ਦੱਸਦਾ, ਕਹਿੰਦਾ ਵੀ ਮੈਂ ਵਰਤਦਾ ਨਹੀਂ ਸੀ ਇਹਨਾਂ ਨਾਲ, 10-12 ਸਾਲ ਪਹਿਲਾਂ ਲੜਾਈ ਹੋ ਗਈ ਸੀ, ਥਾਣੇ ਤੱਕ ਚੁਕਾਤਾ ਸੀ।
ਮੈਂ ਉਹ ਦੇਖ,
ਬਾਈ ਦੱਸਦਾ ਮੈਨੂੰ ਮੇਰੇ ਭਰਾ ਨੇ ਵੀ ਮੈਂ ਜਮਾਂ ਹੀ ਇਹਨਾਂ ਤੋਂ ਪੱਲਾ ਛਡਾਇਆ ਸੀ, ਮੈਂ ਨਹੀਂ ਸੀ ਆਉਂਦਾ ਇਹਨਾਂ ਦੇ ਘਰੇ।
ਜੇ ਰਿਸ਼ਤੇਦਾਰ ਨੂੰ ਪੈਸੇ ਦੀ ਲੋੜ ਪਈ ਵਿਆਹ ਸ਼ਾਦੀ ਤਾਂ ਵੀ ਦੇ ਦੇਣੇ।
ਮਾਤਾ ਦੱਸਦੀ ਹੈ ਵੀ ਅਸੀਂ ਵੀ ਨਹੀਂ ਸੀ ਵਰਤਦੇ ਕਮਲਜੀਤ ਸਿੰਘ ਜੱਜ ਨਾਲ।
ਜੇ ਕਿਸੇ ਨੂੰ ਲੋੜ ਪਈ ਮੇਰੀ ਵੀ, ਚੱਲ ਸਾਡੀ ਉਹਦੀ ਹੈਲਪ ਕਰਦੇ, ਘਰ ਦਾ ਕੰਮ ਕਾਰ ਕਰਦੇ, ਉਹ ਵੀ ਕਰਦਾ, ਮੈਂ ਕਦੀ ਨਹੀਂ ਕੀਤਾ।
ਪਰ ਮਾਂ ਮੇਰੀਏ, ਇਹ ਤਾਂ ਮੈਂ ਤੇਰੇ ਨਾਲ ਸਹਿਮਤ ਹਾਂ, ਪਰ ਮਾਂ ਜਿਹੜਾ ਆ ਵਿਆਜੂ ਪੈਸਾ ਨਿੱਕੇ ਨਿੱਕੇ 2-2 4-4 ਹਜ਼ਾਰ ਰੁਪਈਏ ਦੇਣੇ, ਮਾਂ ਇਹਦੇ ਵਿੱਚ ਮਾਂ ਲੋਕਾਂ ਦਾ ਖੂਨ ਚੂਸਣ ਵਾਲੀ ਗੱਲ ਹੀ ਆ ਮਾਂ।
ਮੈਂ ਨਹੀਂ ਕਦੀ ਵੀ ਇਹੋ ਜਿਹੇ ਚੱਕਰਾਂ 'ਚ ਪਈ,
ਚਲੋ ਹੁਣ ਆਪਾਂ ਇਸ ਗੱਲ ਤੇ ਨਹੀਂ, ਬਸ ਮੇਰੀ ਮਾਂ ਅੱਜ ਜਿਹੜੀ ਹਾਲਤ 'ਚ ਸਾਡੇ ਕੋਲ ਆਈ ਆ, ਚਲੋ ਰੱਬ ਐਸਾ ਵਕਤ ਨਾ ਕਿਸੇ ਦਾ ਪਾਵੇ।
ਮੈਂ ਨਹੀਂ ਕਦੀ ਚੱਕਰਾਂ 'ਚ ਪਈ।
ਆ ਕੱਪੜੇ ਮਾਤਾ ਦੇ ਦੇਖੋ ਸਾਰੇ ਗੰਦ ਨਾਲ ਲਿਬੜੇ ਪਏ ਆ, ਬਾਪੂ ਦੀ ਬੁਰੀ ਹਾਲਤ ਆ, ਸਿਰ 'ਚ ਜਟਾਵਾਂ ਬੱਝੀਆਂ ਪਈਆਂ।
ਕਿੰਨੇ ਦਿਨ ਹੋ ਗਏ, ਮੇਰੇ ਵੀ ਜਟਾਵਾਂ ਸਾਰੀਆਂ ਬੱਝੀਆਂ ਪਈਆਂ।
ਪਰ ਅੱਜ ਇਸ ਮਾਂ ਦੇ ਕੰਨ ਵੀ ਖਾਲੀ ਆ, ਗਲ ਵੀ ਖਾਲੀ ਆ, ਬਾਹਾਂ ਵੀ ਖਾਲੀ ਆ। ਕਿਸੇ ਟਾਈਮ ਸੋਨੇ ਨਾਲ ਲੱਦੀ ਰਹਿੰਦੀ ਸੀ।
ਹੈ ਸੀ ਵੀ 25 ਤੋਲੇ ਸੋਨਾ ਸਾਰਾ ਵੇਚ ਕੇ ਮੁੰਡੇ ਨੂੰ ਭੇਜਤਾ ਕੈਨੇਡਾ।
25 ਤੋਲੇ ਸੋਨਾ ਵੇਚ ਕੇ ਮੁੰਡੇ ਨੂੰ ਭੇਜਤਾ ਕੈਨੇਡਾ,
ਹੋਰ ਵੀ ਜਿਹੜੇ ਪੈਸੇ ਸੀ ਆਪਣੀਆਂ ਸਾਰੀਆਂ ਵੇਚ ਵੂਚ ਕੇ ਮੁੰਡੇ ਨੂੰ ਭੇਜਤਾ ਬਾਹਰ ਵੀ ਤੂੰ ਸੈੱਟ ਹੋ ਜਾ ਚੱਲ।
ਵੀ ਤੂੰ ਸੈੱਟ ਹੋ ਜਾ ਚੱਲ।
ਪਰ ਸਾਡੀ ਇਹੀ ਗਲਤੀ ਵੀ ਉਸਨੂੰ ਨਾ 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 ਕਿਹਾ ਵੀ ਨਾ ਜਾ, ਨਾ ਕਿਹਾ ਹਾਂ ਚਲਾ ਜਾ। ਅਸੀਂ ਕੁਛ ਨਹੀਂ ਕਿਹਾ, ਬਸ ਇਹ ਸਾਡੇ ਤੋਂ ਗਲਤੀ ਹੋਈ ਹੈ।
ਕਿਹਦੀ ਗਲਤੀ ਤੇ ਅਸੀਂ ਏਡੀ ਵੱਡੀ ਸਜ਼ਾ ਹਾਂਜੀ।
ਆਈਲੈਟ ਕਰਕੇ ਗਿਆ ਸੀ ਉਹ? ਕਿੰਨਾ ਪੜ੍ਹਿਆ ਹੋਇਆ ਸੀ ਉਦੋਂ?
12 ਪੜ੍ਹਿਆ ਸੀਗਾ, ਪਰ ਆਈਲੈਟ ਵਿੱਚ ਵੀ 12 6 ਨੰਬਰ ਆ ਗਏ। ਉੱਥੇ ਵੀ ਕੀਤਾ ਇੰਗਲਿਸ਼। ਸ਼੍ਰੀ ਹਰਕ੍ਰਿਸ਼ਨ ਸਕੂਲ ਪੜ੍ਹਦਾ ਸੀਗਾ ਬਸੰਤ ਐਵਨਿਊ ਅੰਮ੍ਰਿਤਸਰ ਵਿੱਚ ਹੀ। ਇੰਗਲਿਸ਼ ਉਹਦੀ ਸੁੱਖ ਚੰਗੀ ਸੀਗੀ।
ਪਰ ਗੱਲ ਮਾਂ, 12 ਪੜ੍ਹਿਆ ਬੱਚਾ ਤੁਸੀਂ ਕੈਨੇਡਾ ਭੇਜਤਾ, ਸਾਰਾ ਕੁਝ ਦਾਅ ਤੇ ਲਾਤਾ, ਅੱਜ ਉਹ ਉੱਥੇ ਬੈਠਾ ਵਾ, 7 ਸਾਲ ਹੋ ਗਏ ਮੁੜਿਆ ਨਹੀਂ। ਮਾਂ ਪਿਓ ਦੀ ਦੇਖੋ ਕੀ ਹਾਲਤ ਹੋ ਗਈ ਆ। ਅਸੀਂ ਬਾਈ ਤੈਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਛੋਟੇ ਭਰਾ, ਆ ਕੇ ਮਾਂ ਬਾਪ ਦੀ ਸੁੱਧ ਬੁੱਧ ਲੈ ਯਾਰ, ਕਿਉਂਕਿ ਇਸ ਮਾਂ ਦੀਆਂ ਜਿਹੜੀਆਂ ਵੀਡੀਓ ਸਾਨੂੰ ਆਈਆਂ, ਇਹਦੀਆਂ ਚੀਕਾਂ, ਇਹਦਾ ਦਰਦ ਕਿਵੇਂ ਰੁੜ ਰੁੜ ਕੇ ਚੱਲਦੀ ਸੀ, ਕਿਵੇਂ ਬਾਪੂ ਘਰ ਦੇ ਵਿੱਚ ਗੰਦ ਦੇ ਢੇਰ ਲਾਈ ਬੈਠਾ ਸੀ, ਕਿਵੇਂ ਉਹ ਹੱਸਦਾ ਵਸਦਾ ਘਰ ਉੱਜੜ ਗਿਆ ਸੀ, ਕਿਵੇਂ ਉਹ ਘਰ ਜਿੱਥੇ ਛੋਟੇ ਭਾਈ ਤੂੰ ਖੇਡਦਾ ਹੁੰਦਾ ਸੀ, ਜਿੱਥੇ ਤੂੰ ਮਾਂ ਬਾਪ ਦੀ ਗੋਦੀ 'ਚ ਲੋਟ-ਪੋਟ ਹੁੰਦਾ ਸੀ, ਉੱਥੇ ਮਾਂ ਤੇ ਪਿਓ ਤੇਰੇ ਤੜਫ ਰਹੇ ਸੀ ਪਏ, ਤੜਫ।
ਅਸੀਂ ਕਦੇ ਉਹਨੂੰ ਰੋਕਿਆ ਨਹੀਂ। ਉਹਨੇ ਇੱਕ ਚੀਜ਼ ਕਹਿਣਾ ਸੀਗਾ, ਤੂੰ ਲੈ ਲੈ, ਹੋਰ ਲੈ ਲੈ, ਜੋ ਲੈਣਾ ਚਾਹੁੰਦਾ ਲੈ ਲੈ, ਕੋਈ ਗੱਲ ਨਹੀਂ, ਤੂੰ ਘਬਰਾ ਨਾ ਕਿਸੇ ਪੈਸੇ ਤੋਂ, ਤੂੰ ਲੈ ਲੈ, ਜੋ ਚੀਜ਼ ਲੈਣਾ ਚਾਹੁੰਦਾ ਲੈ।
ਅੱਜ ਵੀ ਮਾਂ ਵਿਚਾਰੀ ਆਪਣੇ ਪੁੱਤ ਲਈ ਕਹਿੰਦੀ ਆ ਵੀ ਉਹਦਾ ਕਸੂਰ ਕੋਈ ਨਹੀਂ, ਉਹ ਤਾਂ ਆਪ ਉੱਥੇ ਫਸਿਆ ਬੈਠਾ, ਉਹ ਤਾਂ ਆਪ ਟੈਨਸ਼ਨ 'ਚ ਆ, ਉਹ ਤਾਂ ਆਪ ਦੁਖੀ ਆ ਉੱਥੇ।
ਉਹ ਮੈਂ ਕਿਸੇ ਕੁੜੀ ਨੂੰ ਫੋਨ ਕਰਦੀ, ਉਹ ਕਹਿੰਦਾ ਆਂਟੀ ਉਹ ਟੈਨਸ਼ਨ 'ਚ ਨਾ ਰੋਟੀ ਖਾਂਦਾ, ਨਾ ਪਾਣੀ ਪੀਂਦਾ, ਨਾ ਕਿਸੇ ਨਾਲ ਬੋਲਦਾ ਚੱਲਦਾ। ਕੋਈ ਦੋਸਤ ਤੇ ਗਲੀ ਦੇ ਆਂਢ ਗੁਆਂਢ ਦੇ ਜਿਹੜੇ ਦੇ ਪੱਕੇ ਦੋਸਤ ਸੀ, ਜਿਨ੍ਹਾਂ ਨਾਲ ਖਾਂਦਾ ਪੀਂਦਾ ਸੀ, ਉੱਠਦਾ ਬੈਠਦਾ ਸੀ 24 ਘੰਟੇ, ਉਹਨਾਂ ਨਾਲ ਨਹੀਂ ਬੋਲਦਾ। ਮੈਂ ਕਦੀ ਕਦੀ ਜਦੋਂ ਮੈਨੂੰ ਜ਼ਿਆਦਾ ਹੀ ਹੋ ਜਾਂਦਾ ਗੁੱਸਾ ਚੜ੍ਹਦਾ, ਮੈਂ ਉਹਨਾਂ ਨੂੰ ਫੋਨ ਲਾਉਂਦੀ ਆ, ਬੇਟੇ ਦੇਖਿਓ ਤਜਿੰਦਰਪਾਲ ਕਿਉਂ ਨਹੀਂ ਆ ਰਿਹਾ, ਕਿਉਂ ਨਹੀਂ ਫੋਨ ਚੁੱਕ ਰਿਹਾ? ਕਹਿੰਦੇ ਆਂਟੀ ਅਸੀਂ ਕੀ ਕਰੀਏ, ਉਹ ਸਾਡਾ ਹੀ ਨਹੀਂ ਫੋਨ ਚੁੱਕਦਾ, ਸਾਨੂੰ ਨਹੀਂ ਜਵਾਬ ਦਿੰਦਾ, ਅਸੀਂ ਤੁਹਾਨੂੰ ਕੀ ਕਹੀਏ? ਕਿਉਂ ਅਸੀਂ ਤਾਈ ਨੂੰ ਫੋਨ ਕਰਦੇ ਨਹੀਂ ਵੀ ਉਹ ਸਾਨੂੰ ਫੋਨ ਹੀ ਨਹੀਂ ਕਰਦਾ ਗਾ।
ਕੌਣ?
ਡਾਕਟਰ ਬਲਵਿੰਦਰ ਨੇ, ਜਿਹੜੇ ਵੀਡੀਓ ਭੇਜਦੇ ਸੀਗੇ, ਇਹਨਾਂ ਦੀ ਦੇਖਭਾਲ ਕਰਦੇ ਆ, ਗੁਆਂਢੀ ਨੇ।
ਆਹ
ਇਹ ਡਾਕਟਰ ਬਲਵਿੰਦਰ ਸਿੰਘ ਜੀ ਦਾ ਫੋਨ ਹੈ ਜੀ।
ਸਾਡੇ ਗੁਆਂਢੀ ਹੈ।
ਗਵਾਂਢੀ ਆ ਮਾਤਾ ਜੀ ਉਹਨਾਂ ਦੇ, ਜਿਨ੍ਹਾਂ ਨੇ ਸਾਨੂੰ ਵੀਡੀਓ ਭੇਜੀ ਤੇ ਜਿਨ੍ਹਾਂ ਨੇ ਇਹਨਾਂ ਦੀ ਬਹੁਤ ਮਦਦ ਵੀ ਕੀਤੀ। ਦੇਖੋ, ਇੱਕ ਸੱਤ ਬਗਾਨਾ ਆਪਣਾ ਬਣ ਕੇ ਖੜ ਗਿਆ। ਇੱਕ ਪਿੰਡ ਦਾ, ਪੇਕਿਆਂ ਦੇ ਪਿੰਡ ਦੇ ਨਾਲ ਕੋਈ ਉਹਦਾ ਨਾਤਾ ਜੁੜਦਾ, ਉਹ ਮਾਂ ਸਮਝ ਕੇ ਸੇਵਾ ਕਰੀ ਜਾਂਦਾ, ਪਰ ਆਪਣਾ ਕੈਨੇਡਾ ਦੇ ਵਿੱਚ ਫਸਿਆ ਬੈਠਾ। ਉਹ ਬਾਈ ਜੇ ਵਿੱਚੋਂ ਕਿਤੇ ਇੱਕ ਵਾਰੀ ਗੇੜਾ ਹੀ ਮਾਰ ਜਾਂਦਾ, ਜਿਹੜੇ ਹੁਣ ਹਾਲਾਤ ਹੋਏ ਹੋਏ ਆ ਬਾਪੂ ਬੇਬੇ ਦੇ, ਤੇ ਉਹ ਕਿਤੇ ਮਹੀਨਾ ਆ ਜਾਂਦਾ, ਇਹਨਾਂ ਦੀ ਆਹ ਹਾਲਤ ਨਾ ਹੁੰਦੀ।
ਮਾਤਾ ਜੀ ਦੱਸਦੇ ਆ ਵੀ ਜਦੋਂ ਮੈਂ ਤਕੜੀ ਸੀ, ਮੈਂ ਸਾਰਾ ਕੁਝ ਕਰ ਲੈਂਦੀ ਸੀ, ਬਾਪੂ ਵੀ ਬਥੇਰਾ ਤਕੜਾ ਸੀ। ਆ ਫੋਟੋਆਂ ਦੇਖੀਆਂ ਤੁਸੀਂ ਦੋਨਾਂ ਦੀਆਂ, ਕਿੰਨੇ ਖੁਸ਼ ਸੀ, ਕਿੰਨੇ ਫਿੱਟ ਸੀ, ਕਿੰਨੇ ਸਜ ਧਜ ਕੇ ਵਧੀਆ ਰਹਿੰਦੇ ਸੀ, ਕਿਉਂਕਿ ਪੜ੍ਹੇ ਲਿਖੇ ਆ ਦੋਨੋਂ ਹੀ। ਪਰ ਅੱਜ ਸਾਰੀ ਪੜ੍ਹਾਈ ਲਿਖਾਈ ਸਭ ਕੁਝ ਖੂਹ 'ਚ ਪੈ ਗਿਆ। ਪਰ ਅਸੀਂ ਸੱਚੇ ਪਾਤਸ਼ਾਹ waheguru ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ waheguru ਜੀ ਕਿਰਪਾ ਕਰਿਓ, ਸਾਨੂੰ ਇਹਨਾਂ ਬਜ਼ੁਰਗਾਂ ਦੀ, ਹਾਂ ਮਾਂ ਚੱਲ, ਸੇਵਾ ਕਰਨ ਦਾ ਬਲ ਬਖਸ਼ੇ।
ਹਾਏ, ਲੱਕ ਗਿਆ, ਲੱਕ ਗਿਆ ਮੇਰਾ, ਲੱਕ ਦੁਖਦਾ, ਲੱਕ ਦੁਖਦਾ।
ਲੱਕ ਦੁਖਦਾ ਮਾਂ?
ਹਾਂਜੀ।
ਹਾਂ, ਇਹਨਾਂ ਦੀ ਸੇਵਾ ਕਰਨ ਦਾ ਬਲ ਬਖਸ਼ਿਓ, ਇਹਨਾਂ ਨੂੰ ਅਸੀਂ ਆਪਣੇ ਮਾਂ ਬਾਪ ਵਾਂਗ ਸੰਭਾਲ ਸਕੀਏ, ਇਹਨਾਂ ਦੀ ਸੇਵਾ ਕਰ ਸਕੀਏ। ਅੱਜ ਸਾਡੇ ਸੋਢੀ ਸਾਹਿਬ ਵੀ ਆਏ ਹੋਏ ਨੇ, ਯਸ਼ਪਾਲ ਸੋਢੀ ਜੀ, ਜਿਨ੍ਹਾਂ ਨੇ ਸਾਰਾ ਸੋਲਰ ਦਾ ਪਲਾਂਟ ਇੱਥੇ ਲਵਾ ਕੇ ਦਿੱਤਾ supneya da ghar. ਉਹ ਵੀ ਦੇਖ ਦੇਖ ਕੇ, ਸਾਰਾ ਕੁਝ ਸੁਣ ਕੇ ਹੈਰਾਨ ਹੋ ਰਹੇ ਆ ਵੀ ਸਾਡਾ
ਹਾਏ ਵਾਹ, ਹਾਏ ਵਾਹ, ਮਰ ਗਈ।
ਕਿੰਨਾ ਬੇੜਾ ਗਰਕ ਹੋਈ ਜਾ।
ਹਾਏ ਹਾਏ, ਲੱਕ ਗਿਆ ਮੇਰਾ, ਹਾਏ ਲੱਕ ਗਿਆ, ਹਾਏ ਲੱਕ ਗਿਆ।
ਬਸ ਮਾਂ, ਹੁਣ ਦੱਸੋ ਬਿਠਾਈਏ ਉਠਾ ਕੇ ਤੁਹਾਨੂੰ ਥੋੜਾ?
ਦੇਖ ਲਓ, ਮੈਥੋਂ ਬੈਠਾ ਨਹੀਂ ਜਾਣਾ।
ਠੀਕ ਆ ਮਾਂ, ਜੇ ਕਹੋ ਤਾਂ ਥੋੜਾ ਜਿਹਾ ਉੱਚਾ ਕਰ ਦਿੰਨੇ ਆ।
ਨਹੀਂ, ਉੱਚਾ ਕਰਕੇ ਦੇਖ ਲਓ ਜੇ ਹੁੰਦਾ ਤਾਂ, ਪਰ ਮੇਰਾ ਲੱਕ ਬਹੁਤ ਦੁਖਦਾ ਵਾ।
ਕੋਈ ਨਾ ਮਾਂ, ਆਪਾਂ ਉੱਚਾ ਕਰਕੇ ਦੇਖਦੇ ਆ ਥੋੜਾ ਜਿਹਾ ਤੁਹਾਨੂੰ, ਹਨਾ।
ਹਾਏ
ਇਹ ਮੈਂ ਧੌਣ ਥੱਲੇ ਹੱਥ ਪਾਉਣਾ, ਇਧਰੋਂ ਇਦਾਂ ਨੇਫੇ ਨੂੰ ਹੱਥ ਪਾਉਣਾ, ਹੌਲੀ ਕੁ ਦੇ ਕੇ ਚੱਕਾਂਗੇ ਮਾਂ, ਹੌਲੀ ਕੁ ਦੇ ਕੇ ਚੱਕਾਂਗੇ, ਕੋਈ ਨਾ ਤੈਨੂੰ, ਕੋਈ ਨਾ ਮਾਂ, ਕੋਈ ਨਾ।
ਹਾਏ ਵਾ, ਹਾਏ ਹਾਏ ਵਾ, ਹਾਏ ਵਾ, ਹਾਏ ਵਾ, ਹਾਏ ਹਾਏ, ਨਾ ਦੁਖਦਾ ਵਾ।
ਹੁਣ ਦੇਖ ਤਾਂ ਠੀਕ ਹੈ ਕੁਛ?
ਇੱਥੇ ਹੇਠੋਂ ਵੀ ਆ ਕੱਪੜੇ ਹੇਠੋਂ ਕਰ ਦੋ, ਇੱਥੋਂ ਕਰਕੇ ਕੱਪੜੇ ਕਰ ਦੋ।
ਥੱਲੇ ਤਾਂ ਕੁਛ ਨਹੀਂ ਹੈਗਾ ਮਾਂ,
ਚੁੱਭਦਾ ਹੇਠੋਂ, ਇੱਥੋਂ ਚੁੱਭਦਾ।
ਇੱਕ ਹੁਣ ਅਸੀਂ ਬਾਪੂ ਬੇਬੇ ਨੂੰ ਅੰਦਰ ਹਸਪੀਟਲ 'ਚ ਲੈ ਕੇ ਜਾਂਦੇ ਆ ਜੀ, ਨਵਾ ਧਵਾ ਕੇ ਸਾਰੇ ਚੈੱਕਅਪ ਕਰਾਵਾਂਗੇ। ਬਸ ਕਰਿਓ ਅਰਦਾਸ ਬੇਨਤੀ। ਤੇ ਇੱਕ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਆ, ਮਾਤਾ ਜੀ ਦੇ ਪੇਕਿਆਂ ਚੋਂ, ਮਾਤਾ ਜੀ ਦੇ ਭਤੀਜੇ ਆ, ਭਤੀਜੀ ਆ,
ਪੇਕੇ ਚ ਕੋਈ ਨੀ। ਭਤੀਜੀ ਨੂੰ ਮੈਂ ਸੁਨੇਹਾ ਦੇ ਆਈ ਹੈ, ਭਤੀਜਾ ਬੋਲਦਾ ਨੀ, ਭਤੀਜੀ ਨੂੰ ਸੁਨੇਹਾ ਦੇ ਆਈ।
ਉਹਨੂੰ ਵੀ ਬੇਨਤੀ ਆ ਭਾਈ ਜਿਹੜਾ ਨਹੀਂ ਬੋਲਦਾ ਭਤੀਜਾ, ਬਾਈ ਕੋਈ ਗੱਲ ਨਹੀਂ, ਗੁੱਸੇ ਗਿੱਲੇ ਛੱਡ ਯਾਰ, ਭੂਆ ਤੇਰੀ ਆ ਕੇ ਜਾ ਬਾਈ, ਹੌਸਲਾ ਹੋ ਜਾਂਦਾ। ਜੇ ਅੱਜ ਤੇਰੇ ਮਾਮੇ ਦਾ ਪੁੱਤ ਇੱਥੇ ਹੈ ਨਹੀਂਗਾ, ਭੂਆ ਦਾ ਪੁੱਤ, ਤੇ ਤੂੰ ਆ ਕੇ
ਇੱਕੋ ਇੱਕ ਭਤੀਜਾ, ਇੱਕੋ ਇੱਕ, ਇੱਕੋ ਇੱਕ ਹੀ ਭਤੀਜਾ ਵਾ।
ਭੂਆ ਦੇ ਸਿਰ ਨਾਲ ਹੱਥ ਰੱਖ, ਸਿਰ ਤੇ, ਮੋਢੇ ਤੇ, ਵੀ ਭੂਆ ਮੈਂ ਤੇਰੇ ਨਾਲ ਆ, ਫਿਕਰ ਨਾ ਕਰ। ਭੂਆ ਦੂਣ ਸਵਾਈ ਹੋ ਜਾਣੀ ਹੈ ਜਦੇ ਹੀ। ਭਾਣਜੇ ਭਾਣਜੀਆਂ ਨੂੰ ਬੇਨਤੀ ਆ ਵੀ ਤੁਸੀਂ ਆ ਜਾਓ ਬਾਈ। ਮਾਂ ਤੇ ਮਾਸੀ ਦੇ ਵਿੱਚ ਕਿਤੇ ਕਿੰਨਾ ਕੁ ਫਰਕ ਆ ਭਾਈ? ਇੱਕੋ ਮਾਂ ਦੀਆਂ ਜਾਈਆਂ ਨੇ, ਇੱਕੋ ਪਿਓ ਦੀਆਂ ਧੀਆਂ ਨੇ, ਇੱਕੋ ਹੀ ਖੂਨ ਵਗਦਾ ਰਗਾਂ ਚ ਇਹਨਾਂ ਦੇ।
ਹਾਏ ਵਾ, ਲੱਕ ਗਿਆ ਨੀ ਮੇਰਾ।
ਤੇ ਇਦਾਂ ਹੀ ਬਾਪੂ ਦਾ ਚਲੋ ਭਰਾ ਸਾਡੇ ਕੋਲੇ ਆ ਗਿਆ, ਸ਼ੁਕਰ ਆ ਬਾਈ ਦਾ, ਧੰਨਵਾਦ ਆ। ਬਾਈ ਕਹਿੰਦਾ ਵੀ ਜੋ ਸਾਡਾ ਆਪਸ ਵਿੱਚ ਇੰਨਾ ਰੌਲਾ ਪਿਆ ਸੀ, ਮੇਰਾ ਆਉਣਾ ਤਾਂ ਬਣਦਾ ਨਹੀਂ ਸੀ, ਪਰ ਮੈਂ ਜਦੋਂ ਮੈਨੂੰ ਮੋਹਤਬਾਰਾਂ ਨੇ ਕਿਹਾ ਤੇ ਫਿਰ ਮੈਂ ਆਪਣਾ ਫਰਜ਼ ਸਮਝਦਿਆਂ ਇੱਥੇ ਆਇਆ ਮੈਂ।
ਵੀ, ਪਰ ਸਾਡੀ ਬੋਲਚਾਲ ਜਮਾਂ ਹੀ ਹੈ ਨਹੀਂ ਸੀ। ਪਰ ਹੁਣ ਤਾਂ ਹਾਲਾਤ ਇਦਾਂ ਦੇ ਆ ਵੀ ਬਾਪੂ ਨੂੰ ਸੋਝੀ ਹੋਈ ਨਹੀਂ ਬਚੀ, ਲੜਨਾ ਕਿਹਦੇ ਨਾਲ, ਗੁੱਸਾ ਕਿਹਦੇ ਨਾਲ ਕਰਨਾ।
ਦੁਖਦਾ ਸਰ ਮੇਰਾ।
ਪਰ ਬਹੁਤ ਧੰਨਵਾਦ ਬਾਈ, ਤੁਸੀਂ ਆਏ। ਸ਼ੁਕਰੀਆ ਬਾਈ।
ਲੱਕ ਦੁਖਦਾ। ਲੱਕ ਤੇ ਬੋਝ ਪੈਣ ਡਿਆ।
ਹਾਂ ਮਾਂ, ਚਲੋ ਚੱਲੀਏ ਆਪਾਂ ਹਸਪਤਾਲ।
ਭਾਰ ਪੈਣ ਡਿਆ।
ਬਾਪੂ ਜੀ ਨੂੰ ਲਿਆਓ ਕਾਕਾ। ਵਾਸੀਆਂ ਨੂੰ ਬੇਨਤੀ ਕਰੂੰਗਾ, ਪੰਜਾਬ ਵਾਲੇ ਵੀਰਾਂ ਭੈਣਾਂ ਨੂੰ, ਸਾਡਿਆਂ ਨੂੰ, ਸਾਡੇ ਜਿਹੜੇ ਵੀਰ ਇੱਥੇ ਨੇ ਹੁਣ ਇਸ ਟਾਈਮ, ਉਹਨਾਂ ਨੂੰ ਵੀ ਯਾਰ ਨੌਜਵਾਨੋ, ਇੱਥੇ ਰਹੋ ਆਪਣੇ ਮਾਂ ਪਿਓ ਕੋਲੇ ਯਾਰ। ਜਦੋਂ 7 ਸਾਲ ਪਹਿਲਾਂ ਮਾਂ ਨੇ ਤੇ ਬਾਪੂ ਨੇ ਆਪਣਾ ਪੁੱਤ ਭੇਜਿਆ ਸੀ, ਡੀਪੂ ਚੱਲਦੇ ਸੀ, ਸਾਰਾ ਕੁਝ ਸੀ, ਵਿਆਜ ਤੇ ਪੈਸੇ ਚੱਲਦੇ ਸੀ, ਵਧੀਆ ਫਾਈਨਾਂਸ ਦਾ ਕੰਮ ਚੱਲਦਾ ਸੀ। ਸੋਚਿਆ ਥੋੜੀ ਸੀ ਵੀ 7 ਸਾਲਾਂ ਬਾਅਦ ਆਹ ਹਾਲਾਤ ਬਣ ਜਾਣਗੇ ਘਰ ਦੇ। ਤੇ ਅੱਜ ਤੁਸੀਂ ਦੇਖ ਲਓ, 7 ਸਾਲਾਂ ਵਿੱਚ ਨਰਕ ਬਣ ਗਿਆ ਘਰ। ਤੇ ਬਾਪੂ ਨੂੰ ਇਹ ਵੀ ਸੋਝੀ ਸਮਝ ਨਹੀਂ ਬਚੀ ਵੀ ਮੈਂ ਕਿੱਥੇ ਪਿਆ, ਵੀ ਮੈਂ ਕਿੱਥੇ ਆ ਗਿਆ।